ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਹੋਰ ਸਾਰੇ ਵੀ ਠੀਕ ਠਾਕ ਜੀ? ਤੇ ਇਹ ਆ ਜੀ ਸਾਵਾ ਦਾ ਆਪਣਾ ਤਿਹੱਤਰ ਜ਼ੀਰੋ ਇੱਕ ਝੋਨਾ, ਤੇ ਇਹਨੂੰ ਨਾ ਹੁਣ ਝੋਨਾ ਗੋਬ ਦੇ ਵਿੱਚ ਆ ਗਿਆ ਪਹਿਲੋਂ ਸਾਰਾ ਹੀ। ਪਹਿਲੀ ਗੱਲ ਤੇ ਦੱਸ ਦਈਏ ਕਿ ਅਸੀਂ ਕੋਈ ਵੀ ਜਿਹੜੀ ਦਾਣੇਦਾਰ ਜ਼ਹਿਰ ਜਾਂ ਕਲੋਰੋ, ਕਿਸੇ ਵੀ ਤਰ੍ਹਾਂ ਦਾ ਜ਼ਹਿਰ ਜ਼ਮੀਨ ਦੇ ਵਿੱਚ ਨਹੀਂ ਪਾਉਂਦੇ, ਸਿਰਫ ਤੇ ਸਿਰਫ ਸਪਰੇਅ ਕਰਨੀ। ਕੋਈ ਜਿਵੇਂ ਫਟੇਰਾ, ਰੀਜੈਂਟ, ਵਟਾਕੋ, ਪਤਾ ਨਹੀਂ ਕਿੰਨੇ ਕੀ ਤਰ੍ਹਾਂ ਦੀਆਂ ਦਵਾਈਆਂ ਆਉਂਦੀਆਂ, ਅਸੀਂ ਕਦੀ ਕੋਈ ਪੈਕਟ ਨਹੀਂ ਵਰਤਿਆ ਜਿਹੜੇ ਦਾਣੇਦਾਰ ਜ਼ਹਿਰ ਦਾ, ਤੇ ਸਪਰੇਅ ਹੀ ਕਰਾਂਗੇ। ਝੋਨਾ ਤੁਹਾਨੂੰ ਵਿਖਾ ਦਈਏ ਪਹਿਲੋਂ, ਵੇਖੋ, ਆਹ ਵੇਖੋ ਜੀ, ਝੋਨਾ ਹੈ ਸਾਰਾ ਗੋਬ ਦੇ ਵਿੱਚ, ਪੂਰੀ ਗੋਬ ਹੈ ਭਰ ਗਈ ਪੂਰੀ ਫੁੱਲ ਇਹਦੀ। ਤੇ ਹੁਣ ਇਹ ਤੇ ਫੰਗੀਸਾਈਡ ਕਰਾਂਗੇ ਇੱਕ ਵਧੀਆ। ਕਈ ਭਰਾ ਨਾ ਕਹਿੰਦੇ ਕਿ ਗੇਤਾ ਬੜਾ, ਗੇਤੇ ਦਾ ਕਾਰਨ ਇਹ ਹੈ ਕਿ ਅਸੀਂ, ਮੈਨੂੰ ਫੋਨ ਆਏ ਹੋਆ ਵੀਰਾਂ ਦੇ ਵੀ ਤੁਸੀਂ ਗੇਤਾ ਲਾਤਾ, ਉਹਦਾ ਕਾਰਨ ਇਹ ਹੈ ਭਰਾਵੋ, ਅਸੀਂ ਤਿੰਨ ਫਸਲਾਂ ਲੈਣੀਆਂ ਹੁੰਦੀਆਂ। ਇਸ ਤੋਂ ਬਾਅਦ ਇਸ ਖੇਤ ਦੇ ਵਿੱਚ ਜਾਂ ਗਾਜਰ ਜਾਂ ਸ਼ਲਗਮ ਦੀ ਫਸਲ ਲਵਾਂਗੇ। ਚਲੋ ਗਾਜਰ ਤੇ ਸ਼ਲਗਮ ਜ਼ਿਆਦਾ ਲਾਉਣੇ ਇਸ ਤੋਂ ਬਾਅਦ ਅਸੀਂ ਝੋਨੇ ਦੀ ਕਟਾਈ ਕਰਕੇ ਬਾਸਮਤੀ ਦੀ ਜਿਹੜੀਆਂ ਵੀ ਗੇਤੀਆਂ ਵੈਰਾਈਟੀਆਂ, ਤੇ ਇਹ ਕਰਕੇ ਅਸੀਂ ਗੇਤਾ ਲਾ ਦਿੰਨੇ ਆ। ਤੇ ਇਹਦਾ ਬਾਕੀ ਵਿਕਰੀ ਦਾ ਪੁੱਛਣ ਦਾ ਇਹ ਭਰਾ ਮੈਨੂੰ ਫੋਨ ਆਇਆ, ਵਿਕਰੀ ਦਾ ਇਦਾਂ ਕਿ ਜੇ ਤੇ ਮੰਨ ਲਓ ਕਿ ਇਹਦਾ ਹੋਵੇ ਰੇਟ ਠੀਕ ਪ੍ਰਾਈਵੇਟ, ਫਿਰ ਅਸੀਂ ਪ੍ਰਾਈਵੇਟ 'ਚ ਹੀ ਵੇਚ ਦਿੰਦੇ ਹੁੰਦੇ ਆ। ਜੇ ਰੇਟ ਬਹੁਤਾ ਜ਼ਿਆਦਾ ਡਾਊਨ ਹੋਵੇ, ਫਿਰ ਅਸੀਂ ਰੱਖ ਲੈਂਦੇ ਹੁੰਦੇ, ਫਿਰ ਜਦੋਂ ਖਰੀਦ ਆਵੇ ਬੋਰੀਆਂ। ਬਾਕੀ ਨਾ ਹੁਣ ਇਹਨੂੰ ਕਰਾਂਗੇ ਸਪਰੇਅ, ਤੇ ਸਪਰੇਅ ਕਰਾਂਗੇ ਇੱਕ ਫੰਗੀਸਾਈਡ, ਇਨਸੈਕਟੀਸਾਈਡ ਤੇ ਲੈ ਲਈ ਵੀ ਨਾਲ ਹੀ ਭਰਾਂਗੇ, ਉਹਦੀਆਂ ਵੀ ਤੁਹਾਨੂੰ ਵੀਡੀਓ ਪਾਵਾਂਗੇ ਆਪਾਂ। ਤੇ ਇੱਕ ਅਸੀਂ ਵੱਖਰੀ ਸਪਰੇਅ ਕਰਾਂਗੇ। ਬਾਕੀ ਨਾ ਇਸ ਝੋਨੇ ਦੇ ਵਿੱਚ ਦੱਸ ਦਈਏ ਕਿ ਦੋ ਬੈਗ ਤੇ ਪੰਜ ਪੰਜ ਕਿਲੋ ਯੂਰੀਆ ਪਈ, ਸਿਰਫ ਤੇ ਸਿਰਫ ਪਚਾਨਵੇਂ ਪਚਾਨਵੇਂ ਕਿਲੋ ਯੂਰੀਆ। ਉਹਦੀਆਂ ਆਪਾਂ ਅੱਗੇ ਵੀ ਸਾਰੀਆਂ ਵੀਡੀਓ ਪਾਉਂਦੇ ਰਹੇ ਹਾਂ। ਵੀਹ ਵੀਹ ਕਿਲੋ ਜਿੰਕ, ਕੋਈ ਇਹ 'ਚ ਪਟਾਸ਼ ਨਹੀਂ ਪਈ, ਕੋਈ ਕੁਝ ਨਹੀਂ, ਕੋਈ ਦਾਣੇਦਾਰ ਜ਼ਹਿਰ ਨਹੀਂ। ਉਹ ਤੇ ਅਸੀਂ ਖੇਤ ਦੇ ਲਾਗੇ ਨਹੀਂ ਲੱਗਣ ਦਿੰਦੇ ਜੀ। ਜਿਹੜੀ ਸਪਰੇਅ 'ਚ ਚਲੋ ਜਿਹੜੀ ਪੈਣੀ ਆ ਇਨਸੈਕਟੀਸਾਈਡ, ਉਹ ਪੈਣੀ ਪੈਣੀ ਆ, ਪਰ ਜ਼ਮੀਨ ਦੇ ਵਿੱਚ ਨਹੀਂ ਕਦੀ ਵੀ ਪਾਈ ਜੀ, ਕਦੀ ਵੀ ਨਹੀਂ ਪਾਈ। ਕਿ ਆਹ ਜਿਹੜੀ ਪਦਾਨ ਹੋ ਗਈ, ਕੈਲਡਨ, ਫਟੇਰਾ, ਰੀਜੈਂਟ, ਪਤਾ ਨਹੀਂ ਕੀ ਕੁਝ ਆਉਣ ਲੱਗ ਪਿਆ, ਕੋਈ ਕਲੋਰੋ ਪਾਈ ਜਾਂਦੇ, ਕੋਈ ਸਾਈਪਰ ਪਾਈ ਜਾਂਦਾ, ਬੜਾ ਕੁਝ ਚੱਲਣ ਦਿਆ ਜੀ। ਉਹ ਕਦੀ ਨਹੀਂ ਅਸੀਂ ਖੇਤਾਂ ਦੇ ਵਿੱਚ ਪਾਇਆ। ਤੇ ਪਟਾਸ਼ ਨਹੀਂ ਪਾਈ ਕਰਕੇ ਸਪਰੇਅ ਤੇ ਅਸੀਂ ਉਂਝ ਕਰਦੇ ਹੁੰਦੇ ਇੱਕ, ਪਰ ਹੁਣ ਦੋ ਕਰਨੀਆਂ ਪੈਣੀਆਂ ਸਾਨੂੰ। ਦੋ ਇਦਾਂ ਕਿ ਫੰਗੀਸਾਈਡ, ਇੱਕ ਫੰਗੀਸਾਈਡ ਕਰਾਂਗੇ, ਇੱਕ ਕਰਾਂਗੇ ਨਿਊਟ੍ਰੀਐਂਟ ਤੱਤਾਂ ਵਾਲੀ ਸਪਰੇਅ। ਉਹਦੀਆਂ ਆਪਾਂ ਵੀਡੀਓ ਪਾਵਾਂਗੇ ਕਿ ਕਿਹੜੀ ਕਰਦੇ ਆ। ਅੱਠ ਅਗਸਤ ਹੋ ਗਈ ਅੱਜ, ਤੇ ਦਸ ਕੀ ਸਤੰਬਰ ਲਾਗੇ ਝੋਨਾ ਇਹ ਪੱਕ ਕੇ ਹੋ ਜੂ ਤਿਆਰ। ਚਲੋ ਵੀਡੀਓ ਤੇ ਡੇਢ ਟੰਗ ਆਪਾਂ ਖਲੋ ਕੇ ਪਾਵਾਂਗੇ। ਆ ਜਿਹੜੀ ਬਣਾਉਂਦੇ ਆ, ਅੱਠ ਅਗਸਤ ਅੱਜ ਹੋਈ ਆ, ਤੇ ਦਸ ਕੀ ਸਤੰਬਰ ਦੇ ਲਾਗੇ ਝੋਨਾ ਹੋ ਜਾਣਾ ਪੱਕ ਕੇ ਤਿਆਰ ਪੂਰਾ। ਫਿਰ ਉਹ ਗਾਂ ਜਦੋਂ ਦਸ ਸਤੰਬਰ ਦੇ ਲਾਗੇ ਕਟਾਈ ਕਟੂਈ ਕੀਤੀ ਸਾਰੀਆਂ ਗਾਂ ਦੀਆਂ, ਜਿਵੇਂ ਨਿਸਰਿਆ, ਵੀਡੀਓ ਆਪਾਂ ਪਾਵਾਂਗੇ ਸਾਰੀਆਂ ਭਰਾਵਾਂ ਨੂੰ। ਇੱਕ ਹੁਣ ਸਪਰੇਵਾਂ ਕਰਦੇ ਹੁਣ, ਉਹਦਾ ਵੀ ਦੱਸਦੇ ਆ ਕਿਹੜੀ ਸਪਰੇਅ ਕਰਦੇ ਆ, ਤੇ ਉਹਦਾ ਵੀ ਸਾਰਾ ਆਪਾਂ ਦੱਸਾਂਗੇ। ਤੇ ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ। ਤੇ ਇਦਾਂ ਹੀ ਫਿਰ ਗਾਂਹ ਪਾਵਾਂਗੇ ਆਪਾਂ ਹੋਰ ਵੀਡੀਓ। ਪਹਿਲੀਆਂ ਸਾਰੀਆਂ ਆਪਾਂ ਪਾਈਆਂ ਸੀ ਜੋ ਕੁਝ ਪਾਇਆ ਝੋਨਿਆਂ ਨੂੰ। ਤੇ ਕੱਦ ਵੇਖ ਲਓ ਝੋਨਿਆਂ ਦੇ, ਜੀ। ਸਿਰਫ ਪਚਾਨਵੇਂ ਪਚਾਨਵੇਂ ਕਿਲੋ ਯੂਰੀਆ ਦੇ ਨਾਲ ਸਾਢੇ ਤਿੰਨ ਫੁੱਟ ਦੇ ਕਰੀਬ ਇਹਦਾ ਕੱਦ ਹੋਇਆ ਪਿਆ ਜੀ। ਤੇ ਹੁਣ ਇਹ ਆ ਕਿ ਗੋਬ ਦੇ ਵਿੱਚ ਝੋਨਾ, ਹੁਣ ਪਾਣੀ ਪੂਣੀ ਇਹਨੂੰ ਰੱਖਾਂਗੇ ਇੱਕ ਵਾਰ ਵਧੀਆ, ਕਿਉਂਕਿ ਜੇ ਹੁਣ ਸੋਕਾ ਲਵਾਤਾ ਫਿਰ ਮੰਜਰ ਵੀ ਫੋਕੀ ਨਿਕਲੂਗੀ, ਪੱਤਲ ਵੀ ਪਊਗੀ, ਸਭ ਕੁਝ ਹੋਊਗਾ ਤੇ ਪਾਣੀ ਹੁਣ ਇਹਨੂੰ ਰੱਖਣਾ ਪੈਣਾ। ਚਲੋ ਬਹੁਤੇ ਜ਼ਿਆਦਾ ਡੋਬੇ ਵੀ ਨਹੀਂ ਲਵਾਉਣੇ ਤੇ ਬਹੁਤਾ ਜ਼ਿਆਦਾ ਸੋਗਾ ਸੋਕਾ ਵੀ ਨਹੀਂ, ਵੀ ਜਿਵੇਂ ਆਪਾਂ ਵੱਤਰ ਕਹਿ ਦਿੰਦੇ, ਵੱਤਰ ਤੋਂ ਵੱਧ ਪਾਣੀ ਰੱਖਣਾ ਪੈਣਾ, ਵੀ ਪਾਣੀ ਬਸ ਜੀਰਿਆ ਤੇ ਫਿਰ ਇਹਨੂੰ ਪਾਣੀ ਲਾਉਣਾ ਪੈਣਾ, ਮਗਰੇ ਪਾਣੀ ਜੀਰਿਆ ਤੇ ਪਾਣੀ ਲਾਉਣਾ ਪੈਣਾ ਇਦਾਂ। ਚਲੋ ਆਹੋ ਕੋਈ ਤਿੰਨ ਚਾਰ ਪੰਜ ਪਾਣੀਆਂ ਦੀ ਲੋੜ ਆ, ਉਦੋਂ ਬਾਅਦ ਤੇ ਮੁੜ ਕੇ ਨਾ ਜਦੋਂ ਦੋਧਾ ਭਰ ਗਿਆ, ਦਾਣਾ ਬਣਨ ਲੱਗ ਪਿਆ, ਉਦੋਂ ਤੇ ਫੇਰ ਮੁੜ ਕੇ ਚਲੋ ਵਤਰਾਊ ਹੀ ਹੋ ਜਾਣਾ ਕੰਮ। ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ।